ਭੀੜ ਭੜੱਕੇ ਵਾਲਾ ਕੰਮ ਹੋਇਆ ਪਿਆ। ਕਹਿੰਦੇ ਵੀ ਲੋਕ ਕਹਿੰਦੇ ਸਾਰਾ ਕੁਝ ਵੇਚ ਦਿਓ ਪਰ ਸੋਨਾ ਖਰੀਦ ਲਓ, ਕਹਿੰਦੇ ਮਿੰਟਾਂ ਮਿੰਟਾਂ ਵਿੱਚ ਰੇਟ ਵੱਧ ਰਹੇ ਨੇ।
ਅੱਜ ਸਵੇਰੇ ਦੀ ਜੇਕਰ ਮੈਂ ਗੱਲ ਕਰ ਲਾਂ, ਅੱਜ ਸਵੇਰੇ 57 58 ਹਜ਼ਾਰ ਰੁਪਏ ਰੇਟ ਸੀ ਤੇ ਹੁਣ ਜੇਕਰ ਗੱਲ ਕਰਾਂਗੇ ਤੁਸੀਂ, ਮਤਲਬ 8 ਘੰਟੇ ਦੇ ਵਿੱਚ ਅੱਜ 1,65,000 ਰੁਪਏ ਸੋਨੇ ਦਾ ਰੇਟ ਹੋ ਗਿਆ 24 ਕੈਰਟ ਦਾ। 3.5 ਲੱਖ ਰੁਪਏ ਕਿਲੋ। ਮਤਲਬ ਸੋਚ ਕੇ ਵੀ ਹੈਰਾਨੀ ਹੁੰਦੀ ਹੈ ਵੀ ਐਡੀ ਕੀ ਇਹੀ ਜਿਹੀ ਅੱਗ ਲੱਗ ਗਈ ਹੈ ਵੀ ਚਾਂਦੀ ਤੇ ਸੋਨੇ ਦੇ ਭਾਅ ਇਸ ਤਰ੍ਹਾਂ ਵੱਧ ਰਹੇ ਹੈ। ਹਰ ਰੋਜ਼ ਦੱਸਿਆ ਜਾ ਰਿਹਾ ਕਿ ਸੋਨੇ ਦਾ ਭਾਅ ਐਂ ਵੱਧ ਗਿਆ, ਕੁਛ ਤਾਂ ਐਂ ਦੱਸੀ ਜਾਂਦੇ ਆ ਵੀ ਸੋਨੇ ਦਾ ਭਾਅ ਪਤਾ ਨਹੀਂ ਕਿੱਥੇ ਚਲਾ ਜਾਊਗਾ।
ਜਿਹੜੇ ਅਰਬਾਂ ਖਰਬਾਂਪਤੀ ਨੇ ਉਹ ਇਨਵੈਸਟ ਕਰਕੇ ਜਾਣ ਕੇ ਇਸ ਨੂੰ ਹਾਈਪ ਕਰ ਰਹੇ ਨੇ ਕਿ ਇੱਕ ਵਾਰ ਹਾਈਪ ਪੂਰੀ ਕਰ ਦਿਓ ਇਹਦੀ।
ਆਖਰਕਾਰ ਸਵਾਲ ਤਾਂ ਇਹ ਖੜਾ ਹੁੰਦਾ ਵੀ ਜਿਵੇਂ ਤੁਸੀਂ ਕਿਹਾ ਕਿ ਕੋਈ ਮਾਫੀਆ ਤਾਂ ਨਹੀਂ, ਕਿਤੇ ਇਹ ਤਾਂ ਨਹੀਂ ਇੱਕ ਵਾਰ ਲੋਕਾਂ ਦੀ ਇਨਵੈਸਟਮੈਂਟ ਕਰਾ ਕੇ, ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਇਨਵੈਸਟਮੈਂਟ ਕਰਾ ਲਈ ਜਾਵੇ, ਫਿਰ ਇੱਕ ਰਾਤ ਨੂੰ ਹੀ ਪਟਾਕਾ ਪੈ ਜਾਵੇ।
10 ਸਾਲ ਬਾਅਦ ਉਹ ਦੌਰ ਆਇਆ, ਉਹ ਕਹਿੰਦੇ ਜੋ ਰੇਟ ਤੇ ਖਰੀਦੇ ਉਸ ਤੋਂ ਅੱਧੇ ਰੇਟ ਤੇ ਵੀ ਖਰੀਦ ਲਓ। ਕਿਤੇ ਇਹ ਤਾਂ ਨਹੀਂ ਸਿਸਟਮ ਹੋ ਜਾਊਗਾ ਆਉਣ ਵਾਲੇ ਟਾਈਮ 'ਚ?
ਮੈਂ ਇਹੀ ਇਸੇ ਗੱਲ ਦਾ ਮੈਨੂੰ ਡਰ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ arth TV Punjab, ਮੈਂ ਤੁਹਾਡਾ ਨਾਲ ਕਰਨਵੀਰ ਰੰਧਾਵਾ। ਅੱਜ ਗੱਲ ਕਰਾਂਗੇ ਇਨਵੈਸਟਮੈਂਟ ਦੀ, ਲੋਕ ਕਿੱਥੇ ਇਨਵੈਸਟ ਕਰ ਰਹੇ ਨੇ, ਭਾਅ ਕਿਹੜੇ ਪਾਸੇ ਨੂੰ ਜਾ ਰਹੇ ਨੇ। ਗੱਲ ਜ਼ਮੀਨਾਂ ਦੀ ਕਰਾਂਗੇ ਤੇ ਨਾਲ ਗੱਲ ਕਰਾਂਗੇ ਸੋਨੇ ਦੀ। ਸੋਨੇ ਦੇ ਭਾਅ ਕਿਉਂ ਵਧ ਰਹੇ ਨੇ, ਚਾਂਦੀ ਕਿਉਂ ਅਸਮਾਨ ਨੂੰ ਛੂਹ ਰਹੀ ਹੈ, ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ anuragsharma। Sharma ਜੀ, ਪਹਿਲਾ ਸਵਾਲ ਹੈ ਸੋਨੇ ਤੇ ਗੱਲ ਕਰਦੇ ਹਾਂ।
ਜੀ।
ਕਹਿੰਦੇ ਅੱਜ ਕੱਲ੍ਹ ਨਾ ਉਹ ਭੀੜ ਭੜੱਕੇ ਵਾਲਾ ਕੰਮ ਹੋਇਆ ਪਿਆ, ਕਹਿੰਦੇ ਵੀ ਲੋਕ ਕਹਿੰਦੇ ਸਾਰਾ ਕੁਝ ਵੇਚ ਦਿਓ ਪਰ ਸੋਨਾ ਖਰੀਦ ਲਓ, ਕਹਿੰਦੇ ਮਿੰਟਾਂ ਮਿੰਟਾਂ ਵਿੱਚ ਰੇਟ ਵੱਧ ਰਹੇ ਨੇ।
ਬਿਲਕੁਲ ਜੀ, ਰੇਟ ਤਾਂ ਵਾਕਈ ਅਸਮਾਨ ਨੂੰ ਲੱਗੇ ਹੋਏ ਨੇ। ਸੋਨੇ ਦਾ ਭਾਅ ਕਦੇ ਵੀ ਸੁਣਿਆ ਨਹੀਂ ਸੀ ਵੀ ਇਸ ਲੈਵਲ ਦੇ ਉੱਤੇ ਵੀ ਵੱਧ ਜੂਗਾ, ਕਿਉਂਕਿ ਸੋਨਾ ਇੱਕ ਧਾਤੂ ਹੈ ਤੇ ਇਸ ਦੇ ਜੇਵਰ ਬਣਦੇ ਆ। ਦੇਖੋ, ਧਾਤੂ ਸੋਨਾ ਹੈ, ਚਾਂਦੀ ਹੈ, ਲੋਹਾ ਹੈ, ਤਾਂਬਾ ਹੈ, ਪਿੱਤਲ ਹੈ, ਹਰ ਚੀਜ਼ ਧਾਤੂ ਹੈ, ਪਰ ਸੋਨੇ ਨੂੰ ਪ੍ਰਾਥਮਿਕਤਾ ਦਿੱਤੀ ਜਾਂਦੀ ਸੀ ਕਿਉਂਕਿ ਸੋਨਾ ਹੀ ਕਿਸੇ ਦੇਸ਼ ਦੀ ਕਰੰਸੀ ਦਾ ਭਾਅ ਵੀ ਤੈਅ ਕਰਦਾ। ਸੋ ਇਸ ਕਰਕੇ ਸੋਨੇ ਦੇ ਰੇਟ ਇੰਨੇ ਵਧਣੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ, ਪਰ ਕਈ ਲੋਕਾਂ ਲਈ ਮੌਜਾਂ ਦਾ ਵੀ ਇਸ ਵਕਤ ਸਬੱਬ ਬਣਿਆ ਹੋਇਆ, ਕਿਉਂਕਿ ਲੋਕ ਧੜਾ ਧੜ ਇਨਵੈਸਟਮੈਂਟ ਕਰ ਰਹੇ ਆ। ਅੱਜ ਸਵੇਰੇ ਦੀ ਜੇਕਰ ਮੈਂ ਗੱਲ ਕਰ ਲਾਂ, ਅੱਜ ਸਵੇਰੇ 57 58 ਹਜ਼ਾਰ ਰੁਪਏ ਰੇਟ ਸੀ ਤੇ ਹੁਣ ਜੇਕਰ ਗੱਲ ਕਰਾਂਗੇ ਤੁਸੀਂ, ਮਤਲਬ 8 ਘੰਟੇ ਦੇ ਵਿੱਚ ਅੱਜ 1,65,000 ਰੁਪਏ ਸੋਨੇ ਦਾ ਰੇਟ ਹੋ ਗਿਆ 24 ਕੈਰਟ ਦਾ। ਮਤਲਬ ਐਡੀ ਤੇਜ਼ੀ ਨਾਲ ਕਿਸੇ ਵੀ ਇਨਵੈਸਟਮੈਂਟ 'ਚ ਤੁਹਾਨੂੰ ਵਾਧਾ ਨਹੀਂ ਮਿਲੇਗਾ, ਚਾਹੇ ਤੁਸੀਂ ਪ੍ਰਾਪਰਟੀ ਦੀ ਗੱਲ ਕਰ ਲਓ, ਚਾਹੇ ਤੁਸੀਂ ਕੋਈ ਮਿਊਚੁਅਲ ਫੰਡ ਦੇ ਵਿੱਚ ਕਰ ਲਓ, ਜਾਂ ਤੁਸੀਂ ਹੋਰ ਕੋਈ ਧਾਤੂ ਖਰੀਦਣ ਦੀ ਗੱਲ ਕਰ ਲਓ।
ਮਿਊਚੁਅਲ ਫੰਡ ਦੀ ਗੱਲ ਕਰ ਲਓ।
ਉੱਥੇ ਹੀ ਤੁਸੀਂ ਚਾਂਦੀ ਦੀ ਗੱਲ ਕੀਤੀ ਹੈ, ਚਾਂਦੀ 3.5 ਲੱਖ ਰੁਪਏ ਕਿਲੋ। ਮਤਲਬ ਸੋਚ ਕੇ ਵੀ ਹੈਰਾਨੀ ਹੁੰਦੀ ਹੈ ਵੀ ਐਡੀ ਕੀ ਇਹੀ ਜਿਹੀ ਅੱਗ ਲੱਗ ਗਈ ਹੈ ਵੀ ਚਾਂਦੀ ਤੇ ਸੋਨੇ ਦੇ ਭਾਅ ਇਸ ਤਰ੍ਹਾਂ ਵੱਧ ਰਹੇ ਹੈ। ਸੋ ਇਹ ਬੜਾ ਵੱਡਾ ਵਿਸ਼ਾ ਵੀ ਹੈ ਤੇ ਲੋਕ ਅੱਜ ਮਤਲਬ ਤੁਸੀਂ ਕਿਸੇ ਵੀ ਸੁਨਿਆਰ ਦੀ ਦੁਕਾਨ ਦੇ ਬਾਹਰ ਜਾ ਕੇ ਦੇਖ ਲਓ ਕਿਵੇਂ ਲੋਕਾਂ ਦੀ ਭੀੜ ਲੱਗੀ ਹੋਈ ਹੈ। ਲੋਕ ਧੜਾ ਧੜ, ਚਾਹੇ ਕਿਸੇ ਕੋਲ ਲੱਖ ਪਿਆ, 2 ਲੱਖ ਪਿਆ, 2.5 ਲੱਖ ਰੁਪਏ ਪਿਆ, ਉਹ ਕਹਿੰਦਾ ਮੈਂ ਫਟਾਫਟ ਸੋਨਾ ਖਰੀਦ ਕੇ ਰੱਖ ਲਾਂ, ਕਿਉਂਕਿ ਇੱਕ ਨਾ ਕਹਿ ਦਈਏ ਕਿ ਸੋਸ਼ਲ ਮੀਡੀਆ ਦੇ ਉੱਤੇ ਟ੍ਰੈਂਡ ਬਣ ਗਿਆ, ਹਰ ਰੋਜ਼ ਦੱਸਿਆ ਜਾ ਰਿਹਾ ਕਿ ਸੋਨੇ ਦਾ ਭਾਅ ਐਂ ਵੱਧ ਗਿਆ, ਕੁਛ ਤਾਂ ਐਂ ਦੱਸੀ ਜਾਂਦੇ ਆ ਵੀ ਸੋਨੇ ਦਾ ਭਾਅ ਪਤਾ ਨਹੀਂ ਕਿੱਥੇ ਚਲਾ ਜਾਊਗਾ, ਤੇ ਉਹ ਲੋਕਾਂ ਦੇ ਵਿੱਚ ਬੇਚੈਨੀ ਕ੍ਰੀਏਟ ਕਰਦੀ ਹੈ ਤੇ ਉਤਸ਼ਾਹ ਵਧਾ ਦਿੰਦੀ ਹੈ ਵੀ ਮੈਂ ਕਿਉਂ ਨਾ ਇਨਵੈਸਟਮੈਂਟ ਕਰਾਂ। ਤੇ ਲੋਕ ਆਪਣੀ ਪ੍ਰਾਪਰਟੀਆਂ ਵੇਚ ਰਹੇ ਆ, ਦੁਕਾਨਾਂ ਦੇ ਪਲਾਟ ਵੇਚ ਰਹੇ ਆ, ਲੋਕ ਆਪਣੇ ਜਿੱਥੇ ਵੀ ਪੈਸਾ ਖਲ ਖੁੰਝੇ 'ਚ ਰੱਖਿਆ ਹੋਇਆ, ਇਨਵੈਸਟ ਕੀਤਾ ਹੋਇਆ, ਉਹਨੂੰ ਕਢਾ ਕੇ ਫਟਾਫਟ ਸੋਨਾ ਖਰੀਦ ਰਹੇ।
ਇਹਦੇ ਵਿੱਚ ਐਵੇਂ ਨਹੀਂ ਲੱਗ ਰਿਹਾ ਜਿਵੇਂ ਪਹਿਲਾਂ ਲੋਕ ਕਹਿੰਦੇ ਸੀਗੇ ਸੋਨਾ ਵੇਚ ਕੇ ਪ੍ਰਾਪਰਟੀਆਂ ਖਰੀਦ ਰਹੇ ਸੀ, ਪਲਾਟ ਲੈ ਲਓ ਜੀ ਪਲਾਟ ਵੱਧ ਰਹੇ ਨੇ। ਹੁਣ ਕਹਿੰਦੇ ਆ ਕਿ ਪਲਾਟ ਵੇਚ ਕੇ ਤੁਸੀਂ ਸੋਨਾ ਖਰੀਦ ਲਓ। ਇਹਦੇ ਪਿੱਛੇ ਐ ਨਹੀਂ ਲੱਗਦਾ ਕੋਈ ਮਾਫੀਆ ਟਾਈਪ ਕੋਈ ਚੀਜ਼ ਚੱਲ ਰਹੀ ਹੈ ਪਿੱਛੇ, ਜਿਹੜੇ ਲੋਕ ਹਾਈਪ ਕਰ ਰਹੇ ਨੇ? ਜਿਵੇਂ ਭਾਵੇਂ ਭੂ ਮਾਫੀਆ ਦੀ ਗੱਲ ਕਰ ਲਈਏ, ਕੋਈ ਵੀ ਚੀਜ਼ ਜਦੋਂ ਮਤਲਬ ਜ਼ਮੀਨ ਵਿਕਦੀ ਸੀ, ਉਹਦੇ ਵਿੱਚ ਭੂ ਮਾਫੀਆ ਇਕੱਠਾ ਹੋ ਜਾਂਦਾ ਸੀ, ਉਹਦੇ ਵਿੱਚ ਇਨਵੈਸਟਰ ਇਕੱਠੇ ਹੋ ਜਾਂਦੇ ਸੀ, ਉਹਨੂੰ ਵੇਚਦੇ ਸੀ। ਲੱਗਦਾ ਨਹੀਂ ਹੈ ਕਿ ਵੱਡੇ ਬਿਜ਼ਨਸਮੈਨ, ਆਪਾਂ ਇੰਟਰਨੈਸ਼ਨਲ ਲੈਵਲ ਦੀ ਗੱਲ ਕਰੀਏ, ਜਿਹੜੇ ਅਰਬਾਂ ਖਰਬਾਂਪਤੀ ਨੇ, ਉਹ ਇਨਵੈਸਟ ਕਰਕੇ ਜਾਣ ਕੇ ਇਸ ਨੂੰ ਹਾਈਪ ਕਰ ਰਹੇ ਨੇ ਕਿ ਇੱਕ ਵਾਰ ਹਾਈਪ ਪੂਰੀ ਕਰ ਦਿਓ ਇਹਦੀ?
ਦੇਖੋ, ਗੱਲ ਇਹ ਹੈ, ਇਹ ਆਮ ਲੋਕਾਂ ਨਾਲ ਜੁੜਿਆ ਹੋਇਆ ਵਿਸ਼ਾ ਹੋ ਗਿਆ, ਇਹ ਕੁਝ ਲੋਕਾਂ ਤੱਕ ਸੀਮਤ ਨਹੀਂ ਹੈ, ਕਿਉਂਕਿ ਹਰ ਬੰਦਾ ਜਿਹਦੇ ਕੋਲ ਵੀ ਅੱਜ 2-2.5 ਲੱਖ 3 ਲੱਖ ਰੁਪਏ ਹੈਗਾ, ਉਹ ਛੋਟੀ ਜਿਹੀ ਇਨਵੈਸਟਮੈਂਟ ਤਾਂ ਮੈਂ ਕਰ ਹੀ ਲਵਾਂ। ਕਿਉਂਕਿ ਅਗਰ ਤੁਸੀਂ ਧਿਆਨ ਨਾਲ ਅੰਕੜਿਆਂ ਦੇ ਉੱਤੇ ਜਾਓਗੇ, ਤੁਸੀਂ ਇਹ ਦੇਖੋ ਵੀ ਕੁਝ ਮਹੀਨਿਆਂ ਦੇ ਵਿੱਚ ਹੀ, ਕੁਝ ਮਹੀਨਿਆਂ ਦੇ ਵਿੱਚ ਹੀ ਰੇਟ ਕਿੱਥੇ ਤੋਂ ਕਿੱਥੇ ਪਹੁੰਚ ਗਿਆ। ਅੱਜ 1,65,000 ਰੁਪਏ ਰੇਟ ਹੋ ਜਾਣਾ ਬਹੁਤ ਵੱਡੀ ਗੱਲ ਹੈ। ਮੈਂ 6 ਮਹੀਨਿਆਂ ਦੇ ਪਿਛਲੇ ਪਾਸੇ ਚਲਾ ਜਾਵਾਂ ਤਾਂ ਲੱਖ ਰੁਪਏ ਤੋਂ ਵੀ ਘੱਟ ਸੋਨੇ ਦਾ ਭਾਅ ਸੀ।
ਹਾਂ, ਆਪਾਂ ਨਾਰਮਲ ਗੱਲਾਂ ਕਰਦੇ ਸੀਗੇ ਜੀ।
6 ਮਹੀਨਿਆਂ ਦੇ ਵਿੱਚ, 6 ਮਹੀਨਿਆਂ ਦੇ ਵਿੱਚ ਤੁਸੀਂ ਦੇਖੋ ਇੱਥੇ ਤੱਕ ਪਹੁੰਚਣਾ।
ਜੀ।
ਔਰ ਇਹ ਰੇਟ ਜਿਹੜੇ ਆ ਕੁਝ ਸਾਲਾਂ ਦੇ ਵਿੱਚ ਵਧੇ ਆ। ਜੇਕਰ ਮੈਂ ਤੁਹਾਨੂੰ 2005-4 ਦੀ ਗੱਲ ਕਰਾਂ, 5800 ਰੁਪਏ ਸੋਨੇ ਦਾ ਭਾਅ ਸੀ, 5800 ਰੁਪਏ ਤੋਲਾ ਸੋਨੇ ਦਾ ਭਾਅ ਸੀ।
ਹੂੰ ਹੂੰ
ਉਸ ਤੋਂ ਪਹਿਲਾਂ ਤਾਂ ਲੋਕਾਂ ਨੇ ਹੋਰ ਬਹੁਤ ਘੱਟ ਰੇਟ ਦੇਖੇ ਹੋਣਗੇ, ਪਰ ਇਹ 2015 ਤੋਂ ਬਾਅਦ ਸੋਨੇ ਦੇ ਭਾਅ ਨੂੰ ਪਤਾ ਨਹੀਂ ਕੀ ਅੱਗ ਲੱਗੀ ਹੈ। ਅੱਜ ਜੇਕਰ ਅਸੀਂ ਕਿਸੇ ਨੂੰ ਪੁੱਛਦੇ ਹਾਂ, ਕਿਸੇ ਐਕਸਪਰਟ ਨਾਲ ਗੱਲ ਕਰਦੇ ਹਾਂ ਕਿ ਸੋਨੇ ਦਾ ਭਾਅ ਕਿਉਂ ਵਧ ਰਿਹਾ, ਤਾਂ ਉਹ ਕਹਿੰਦੇ ਕੋਈ ਇੰਟਰਨੈਸ਼ਨਲ ਝੋਲ ਚਾਲ ਹੈ ਜੀ, ਇੰਟਰਨੈਸ਼ਨਲ ਕੀਮਤਾਂ ਤੈਅ ਹੋ ਰਹੀਆਂ ਜੀ, ਜਿਵੇਂ ਡਾਲਰ ਦਾ ਰੇਟ ਵੱਧਦਾ ਉਵੇਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਭਾਅ ਵੱਧ ਰਿਹਾ, ਇਸ ਕਰਕੇ ਇਹਦਾ ਵੀ ਭਾਅ ਵਧੀ ਜਾਂਦਾ। ਕੀ ਹੋ ਰਿਹਾ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ? ਕੋਈ ਯੁੱਧ ਲੱਗੇ ਹੋਏ ਆ ਕਿ ਸੋਨਾ ਥੋੜਾ ਚੱਲ ਰਿਹਾ, ਕਿ ਸੋਨੇ ਦੀ ਗੋਲੀਆਂ ਥੋੜਾ ਬਣ ਰਹੀਆਂ ਨੇ? ਕਿੱਥੇ ਜਾ ਰਿਹਾ ਸੋਨਾ? ਆਖਰਕਾਰ ਸਵਾਲ ਤਾਂ ਇਹ ਖੜਾ ਹੁੰਦਾ ਵੀ ਜਿਵੇਂ ਤੁਸੀਂ ਕਿਹਾ ਕਿ ਕੋਈ ਮਾਫੀਆ ਤਾਂ ਨਹੀਂ, ਕਿਤੇ ਇਹ ਤਾਂ ਨਹੀਂ ਇੱਕ ਵਾਰ ਲੋਕਾਂ ਦੀ ਇਨਵੈਸਟਮੈਂਟ ਕਰਾ ਕੇ, ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਇਨਵੈਸਟਮੈਂਟ ਕਰਾ ਲਈ ਜਾਵੇ, ਫਿਰ ਇੱਕ ਰਾਤ ਨੂੰ ਹੀ ਪਟਾਕਾ ਪੈ ਜਾਵੇ।
ਹੂੰ
ਅੱਗੇ ਬੜੀ ਵਾਰ ਕਈ ਚੀਜ਼ਾਂ ਦੇ ਵਿੱਚ ਇਸ ਤਰ੍ਹਾਂ ਦਾ ਦੇਖਣ ਨੂੰ ਮਿਲਿਆ। ਪਰ ਇੱਥੇ ਸਰਕਾਰ ਨੂੰ ਖਾਸ ਤੌਰ ਤੇ ਇਸ ਗੱਲ ਦੇ ਉੱਤੇ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਉਹ ਧਿਆਨ ਰੱਖਣ ਵੀ ਇਹਦਾ ਰੇਟ ਜਦੋਂ ਡਾਊਨ ਜਾਏਗਾ ਤੇ ਉਸ ਦੇ ਵਿੱਚ ਗੈਪ ਜਿਹੜਾ ਬਹੁਤ ਵੱਡਾ ਨਾ ਹੋਵੇ, ਕਿਉਂਕਿ ਬਹੁਤ ਵੱਡੀ ਇਕਨੋਮੀ ਹਲਚਲ ਜਿਹੜੀ ਹੈ ਇਸ ਭਾਅ ਦੇ ਵਧਣ ਨਾਲ ਤੇ ਘਟਣ ਨਾਲ ਇਸ ਤੋਂ ਵੀ ਵੱਡੀ ਜਿਹੜੀ ਹਲਚਲ ਹੈ ਉਹ ਬਣਦੀ ਹੋਈ ਨਜ਼ਰ ਆਏਗੀ। ਮੈਂ ਉੱਥੇ ਇੱਕ ਗੱਲ ਹੋਰ ਕਹਾਂ ਕਿ ਵੱਧ ਮਾਰਕੀਟਿੰਗ ਸੋਸ਼ਲ ਮੀਡੀਆ ਕਰ ਰਿਹਾ ਇਸ ਵਕਤ ਸੋਨੇ ਦੀ, ਜਿਹਨਾਂ ਦਾ ਲੈਣਾ ਦੇਣਾ ਕੋਈ ਨਹੀਂ ਹੈ, ਕਿਸੇ ਨੂੰ ਐਡ ਨਹੀਂ ਮਿਲ ਰਹੀ ਕਿ ਤੁਸੀਂ ਸੋਨੇ ਦੇ ਭਾਅ ਵਧਵਾਓ, ਪਰ ਉਹ ਸਿਰਫ ਵੀਵਰਸ ਦੇ ਲਈ, ਐਕਸਾਈਟਮੈਂਟ ਦੇ ਲਈ, ਜਿਵੇਂ ਹੁਣ ਅਸੀਂ ਇੰਟਰਵਿਊ ਕਰ ਰਹੇ ਹਾਂ, ਲੋਕ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਬਣਾ ਬਣਾ ਕੇ ਪੇਸ਼ ਕਰ ਰਹੇ ਆ,
ਲੋਕ ਸੁਣਨਾ ਪਸੰਦ ਕਰ ਰਹੇ ਨੇ ਜੀ ਉਹਨਾਂ ਨੂੰ।
ਬਿਲਕੁਲ ਸੁਣਨਾ ਪਸੰਦ ਕਰ ਰਹੇ, ਪਰ ਸੋਚ ਵੀ ਤਾਂ ਰੱਖਣੀ ਪਏਗੀ ਨਾ, ਕਿਉਂਕਿ ਪੈਸਾ ਤੁਹਾਡਾ, ਤੁਹਾਡੀ ਖੂਨ ਪਸੀਨੇ ਦੀ ਕਮਾਈ ਹੈ। ਠੀਕ ਹੈ, ਇਨਵੈਸਟਮੈਂਟ ਕਰਨ ਦਾ ਹਰੇਕ ਨੂੰ ਅਧਿਕਾਰ ਹੈ, ਪਰ ਥੋੜਾ ਜਿਹਾ ਕੰਟਰੋਲ ਕਰਕੇ ਕਰਨੀ ਚਾਹੀਦੀ ਹੈ। ਭਾਅ ਵਾਧੇ ਘਟਦੇ ਰਹਿੰਦੇ, ਜਿਵੇਂ ਸ਼ੇਅਰ ਮਾਰਕੀਟ ਹੈ, ਸ਼ੇਅਰ ਮਾਰਕੀਟ ਵੀ ਕਿਤੇ ਨਾ ਕਿਤੇ ਸੋਨੇ ਦੀ ਕੀਮਤਾਂ ਨਾਲ ਆਧਾਰਿਤ ਹੁੰਦੀ ਹੈ, ਪਰ ਇੱਥੇ ਤਾਂ ਸਿੱਧਾ ਹੀ ਮਤਲਬ ਘੰਟੇ ਘੰਟੇ ਦੇ ਰੇਟ ਫਰਕ ਹੈ। ਮੈਂ ਹੁਣੇ ਕਿਸੇ ਜੁਐਲਰ ਨਾਲ ਗੱਲ ਕਰ ਰਿਹਾ ਸੀਗਾ ਕਿ ਕਿਸ ਤਰ੍ਹਾਂ ਦੇ ਭਾਅ ਵਧ ਰਹੇ, ਉਹ ਕਹਿੰਦੇ ਜੀ ਜਿਹੜੇ ਭਾਅ ਤੇ ਬੁੱਕ ਕਰ ਲੈਂਦੇ ਉਹ ਭਾਅ ਤੇ ਖਰੀਦਿਆ ਹੀ ਨਹੀਂ ਜਾ ਰਿਹਾ। ਮਤਲਬ ਇੰਨੀ ਤੇਜ਼ੀ ਸੋਨੇ ਦੇ ਵਿੱਚ ਆ ਰਹੀ ਹੈ, ਇਹ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਤਾਂ ਗੜਬੜ ਨਜ਼ਰ ਆ ਰਹੀ ਹੈ। ਹੁਣ ਸਪਸ਼ਟ ਨਹੀਂ ਕਹਿ ਸਕਦੇ ਇਸ ਨੂੰ।
ਦੇਖੋ, ਬਿਲਕੁਲ, ਇਹਦੇ ਵਿੱਚ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਸ਼ਰਮਾ ਜੀ, ਜਦੋਂ ਨਾ ਪ੍ਰਾਪਰਟੀ ਦੀ ਗੱਲ ਕਰ ਲਈਏ ਤਾਂ ਅੱਜ ਤੋਂ ਤਕਰੀਬਨ 20 ਕੁ ਸਾਲ ਪਹਿਲਾਂ ਚਲੇ ਜਾਈਏ, ਮਤਲਬ 7, 6, 7, 8 ਦੇ ਵਿੱਚ ਕਰ ਲਈਏ, ਉਸ ਟਾਈਮ ਕਈ ਪਲਾਟ ਦੀ ਇਹੋ ਜਿਹੀਆਂ ਲੋਕਾਂ ਨੇ ਖਰੀਦੇ, ਜੋ ਰੇਟ ਤੇ ਖਰੀਦੇ, ਉਸ ਤੋਂ ਬਾਅਦ ਤਕਰੀਬਨ 10 ਸਾਲ ਬਾਅਦ ਉਹ ਦੌਰ ਆਇਆ, ਉਹ ਕਹਿੰਦੇ ਜੋ ਰੇਟ ਤੇ ਖਰੀਦੇ ਉਸ ਤੋਂ ਅੱਧੇ ਰੇਟ ਤੇ ਵੀ ਖਰੀਦ ਲਓ। ਕਿਤੇ ਇਹ ਤਾਂ ਨਹੀਂ ਸਿਸਟਮ ਹੋ ਜੂਗਾ ਆਉਣ ਵਾਲੇ ਟਾਈਮ 'ਚ?
ਮੈਂ ਇਹੀ ਇਸੇ ਗੱਲ ਦਾ ਮੈਨੂੰ ਡਰ ਹੈ, ਮੈਨੂੰ ਇਸੇ ਗੱਲ ਦਾ ਕਹਿ ਲਈਏ ਕਿ ਫਿਕਰ ਹੈ ਕਿ ਇੱਕ ਨਾ ਭੇਡ ਚਾਲ ਸਾਡੇ ਸ਼ਬਦ ਹੈ, ਲੋਕ ਧੜਾ ਧੜ ਟ੍ਰੈਂਡਿੰਗ ਦੇ ਪਿੱਛੇ ਭੇਡ ਚਾਲ ਕਰ ਦਿੰਦੇ ਆ ਸ਼ੁਰੂ। ਹੁਣ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਜਿਹੜੇ ਬਣਾਉਣਾ ਚਾਹੁੰਦੇ ਆ, ਰੀਲਾਂ ਬਣਾ ਰਹੇ ਆ ਜਾਂ ਆਪਣੇ ਚੈਨਲ ਨੂੰ ਚਲਾਉਣਾ ਚਾਹੁੰਦੇ ਆ, ਉਹ ਧੜਾ ਧੜ ਦੱਸੀ ਜਾ ਰਹੇ ਆ ਕਿ ਪਤਾ ਨਹੀਂ ਕੀ ਫਾਇਦਾ ਹੋ ਗਿਆ। ਹੁਣ ਦੇਖੋ, ਕੋਈ ਕਹਿੰਦਾ ਚਾਂਦੀ ਦੇ ਭਾਅ ਇਸ ਕਰਕੇ ਵੱਧ ਰਹੇ ਆ ਜੀ ਕਿਉਂਕਿ ਇਹ ਬੈਟਰੀਆਂ ਦੇ ਵਿੱਚ ਪੈ ਰਹੀ ਹੈ। ਬੈਟਰੀ ਜਿਹੜੀ ਇੱਕ ਬੈਟਰੀ ਬਣ ਰਹੀ ਹੈ, ਜਿਵੇਂ ਜਿਹੜੇ ਹੁਣ ਇਲੈਕਟ੍ਰੋਨਿਕ ਗੱਡੀਆਂ ਜਿਹੜੀਆਂ ਬੈਟਰੀਆਂ ਲੱਗਦੀਆਂ, ਉਹ 'ਚ ਪੈ ਰਹੀ ਹੈ।
ਚਾਰਜਿੰਗ ਵਾਲੀਆਂ, ਜਿਵੇਂ ਇਲੈਕਟ੍ਰੋਨਿਕ ਜੀ,
ਮੈਂ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ, ਇਹ ਤਾਂ 25 ਸਾਲ ਪਹਿਲਾਂ ਵੀ ਪੈਂਦਾ। ਚਾਂਦੀ ਤਾਂ ਜਿੰਨੇ ਵੱਡੇ ਵੱਡੇ ਟਰਾਂਸਫਾਰਮਰ ਬਣਦੇ ਆ, ਉਹਨਾਂ ਤੇ ਚਾਂਦੀ ਦੀ ਪਲੇਟਾਂ ਲੱਗਦੀਆਂ, ਇਹ ਤਾਂ ਸ਼ੁਰੂ ਤੋਂ ਲੱਗਦੀਆਂ ਆ ਰਹੀਆਂ, ਇਹ ਕੋਈ ਅੱਜ ਨਵੀਆਂ ਨਹੀਂ ਲੱਗਣ ਲੱਗੀਆਂ। ਪਰ ਇੰਨੀ ਤੇਜ਼ੀ ਦੇ ਨਾਲ ਕੋਈ ਲੋਕ ਕਹਿੰਦੇ ਚਾਈਨਾ ਵਾਲੇ ਜੀ ਇਹ ਖਰੀਦ ਰਹੇ ਆ ਸਾਰੀ ਚਾਂਦੀ ਤੇ ਉਹ ਬੈਟਰੀਆਂ ਬਣਾਉਣਗੇ, ਜਿਹੜੀ ਬੈਟਰੀ ਦੀ ਉਮਰ 50 ਸਾਲ ਰਹੂਗੀ, ਉਹਦੀ ਲਿਮਟ ਹੈ 800-900 ਕਿਲੋਮੀਟਰ ਚੱਲਿਆ ਕਰੂਗੀ, ਬਹੁਤ ਸਾਰਾ ਕੁਝ ਜਿਹੜਾ ਹੈ।
ਸ਼ਾਇਦ ਇਹ ਇਸੇ ਤੋਂ ਹੀ ਸ਼ਾਇਦ ਮੈਨੂੰ ਲੱਗ ਰਿਹਾ ਕਿ ਇਸੇ ਤੋਂ ਹਾਲਾਤ ਲੱਗ ਰਹੇ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਚਾਈਨਾ ਖਰੀਦ ਰਿਹਾ ਜਾਂ ਕੋਈ ਵੀ ABCD country ਖਰੀਦ ਰਿਹਾ।
ਨਹੀਂ, ਮੈਂ ਨਹੀਂ ਕਹਿ ਰਿਹਾ, ਕੁਝ ਲੋਕ ਕਹਿ ਰਹੇ ਆ।
ਨਹੀਂ, ਮਤਲਬ ਲੋਕ, ਕੁਝ ਲੋਕ, ਕੋਈ ਵੀ ਆਪਾਂ ਦੇਸ਼ ਦਾ ਨਾਮ ਨਹੀਂ ਲੈਂਦੇ, ਕੋਈ ABCD ਕੋਈ ਵੀ ਕੰਟਰੀ ਖਰੀਦ ਰਿਹਾ ਹੈਗਾ, ਉਸ ਨੂੰ ਖਰੀਦ ਰਿਹਾ, ਕਿਤੇ ਮਾਫੀਆ ਉਹ ਵਾਲੀ ਗੱਲ ਆ ਵੀ ਕਿਤੋਂ ਸਰਕਲ ਇਹ ਘੁੰਮ ਰਿਹਾ, ਸਟਾਰਟਿੰਗ ਕਿਸੇ ਦਾ ਦਿਮਾਗ ਚੱਲਿਆ ਵੀ ਇਹਨੂੰ ਗੇਮ ਨੂੰ ਘੁਮਾਇਆ ਕਿਵੇਂ ਜਾਵੇ।
ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ। ਜੇਕਰ ਕੋਈ ਬਾਹਰਲਾ ਦੇਸ਼ ਖਰੀਦੇਗਾ ਤਾਂ ਦੇਸ਼ ਦੀ ਸਰਕਾਰ ਨੂੰ ਪਤਾ ਲੱਗ ਜਾਊਗਾ ਨਾਲ ਦੀ ਨਾਲ, ਕਿਉਂਕਿ ਇਹ ਤਾਂ ਹੈ ਨਹੀਂ ਵੀ ਕੋਈ ਜੇਬ 'ਚ ਪਾ ਕੇ ਲੈ ਜਾਊਗਾ। ਇੱਕ ਧਾਤੂ ਨੇ ਬਾਹਰ ਜਾਣਾ ਦੇਸ਼ ਤੋਂ ਤੇ ਪੂਰਾ ਦੇਖੋ ਜਿਵੇਂ ਇਨਫਰਾਸਟ੍ਰਕਚਰ ਬਣਿਆ ਹੁੰਦਾ, ਉਹ ਤੇ ਟੈਕਸ ਵੀ ਤਾਂ ਲੱਗੂਗਾ। ਜਿਹੜੀ ਚੀਜ਼ ਐਕਸਪੋਰਟ ਹੋਊਗੀ ਉਹ ਤੇ ਟੈਕਸ ਤਾਂ ਲੱਗੂਗਾ ਨਾ। ਜਦੋਂ ਟੈਕਸ ਲੱਗ ਜਾਏਗਾ ਤਾਂ ਰੇਟ ਵੀ ਮਹਿੰਗਾ ਹੋਊਗਾ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਮਾਲ ਇਹ ਵਿਕ ਰਿਹਾ ਸੋਨਾ ਚਾਂਦੀ ਇਸ ਵਕਤ 2 ਨੰਬਰ ਦੇ ਵਿੱਚ ਵਿਕ ਰਿਹਾ, ਬਿਨਾਂ ਟੈਕਸ ਤੋਂ ਵਿਕ ਰਿਹਾ। ਜੇ ਟੈਕਸ ਲੱਗ ਕੇ ਵਿਕੂਗਾ ਫਿਰ ਸਰਕਾਰ ਨੂੰ ਅੰਕੜੇ ਪਤਾ ਲੱਗ ਜਾਣਗੇ। ਜੇ ਅੰਕੜਿਆਂ ਦੇ ਨਾਲ ਜਾਊਗੀ ਚੀਜ਼ ਤਾਂ ਪਤਾ ਲੱਗੂ ਵੀ ਕਿਹੜੇ ਦੇਸ਼ ਦੇ ਵਿੱਚ ਟਰੈਵਲ ਕਰ ਰਹੀ ਹੈ। ਸੋ ਉਹ ਕਾਰਨ ਨਹੀਂ ਹੋ ਸਕਦਾ। ਮੈਂ ਇਹ ਤਾਂ ਕਲੀਅਰ ਕਹਿਣਾ ਚਾਹੁੰਦਾ ਵੀ ਸ਼ਾਇਦ ਔਰ ਕਿਤੇ ਨਾ ਕਿਤੇ 99% ਜਿਹੜਾ ਇਹ ਇਸ ਨੂੰ ਹਵਾ ਬਣਾਈ ਜਾ ਰਹੀ ਹੈ, ਇੱਕ ਵੱਡੀ ਹਵਾ ਤਿਆਰ ਕੀਤੀ ਗਈ ਹੈ। ਦੇਖੋ, ਟਰਾਂਸਫਾਰਮਰ ਪਹਿਲਾਂ ਲੱਗਦੀ ਸੀ, ਸੋਲਰ ਪਲਾਂਟ ਦੇ ਵਿੱਚ ਪਹਿਲਾਂ ਲੱਗਦੀ ਸੀ। ਹਾਂ, ਇੱਕ ਚੀਜ਼ ਜ਼ਰੂਰ ਮੈਂ ਤੁਹਾਡੀ ਇਸ ਤੇ ਗੱਲ ਨਾਲ ਇਤਫਾਕ ਰੱਖਦਾ ਵੀ ਜਿਹੜੀ ਇੱਕ ਬੈਟਰੀ ਦੇ ਵਿੱਚ ਚਾਂਦੀ ਦੀ ਪਲੇਟ ਲੱਗ ਗਈ ਜਾਂ ਇੱਕ ਸੋਲਰ ਦੇ ਵਿੱਚ ਲੱਗ ਗਈ ਜਾਂ ਟਰਾਂਸਫਾਰਮਰ ਦੇ ਵਿੱਚ ਲੱਗ ਗਈ, ਉੱਥੇ ਜ਼ਰੂਰ ਹੈ ਵੀ ਜਿਵੇਂ ਹੁਣ ਇੱਕ ਕਿਸੇ ਨੇ 1000 ਰੁਪਏ ਦੀ ਪੰਜੇਬ ਖਰੀਦ ਲਈ, ਪਾਇਲ ਖਰੀਦ ਲਈ, ਤਾਂ ਉਹ ਸਾਲ 2 ਸਾਲ ਬਾਅਦ ਨੂੰ ਘਸ ਕੇ ਵਾਪਸ ਆਣੀ ਓ ਆਣੀ ਹੈ, ਰੀਸਾਈਕਲ ਹੋਣੀ ਓ ਹੋਣੀ ਹੈ।
ਬਿਲਕੁਲ ਹੈ ਜੀ।
ਪਰ ਜਿਹੜੀ ਇੱਕ ਬੈਟਰੀ ਦੇ ਵਿੱਚ ਲੱਗ ਗਈ ਜਾਂ ਇੱਕ ਟਰਾਂਸਫਾਰਮਰ ਦੇ ਵਿੱਚ ਲੱਗ ਗਈ ਜਾਂ ਇੱਕ ਸੋਲਰ ਦੇ ਵਿੱਚ ਲੱਗ ਗਈ, ਤਾਂ ਉਹਨੇ 10 ਸਾਲ ਤੱਕ ਘੱਟੋ ਘੱਟ ਉਹਨੇ ਰੀਸਾਈਕਲ ਹੋਣ ਲਈ ਪਹੁੰਚਣਾ ਨਹੀਂ ਤੁਹਾਡੇ ਕੋਲ, ਤੇ ਉਹ ਕਿਤੇ ਨਾ ਕਿਤੇ ਸਟਾਕ ਜ਼ਰੂਰ ਅੰਦਰ ਹੋ ਜਾਊਗਾ। ਪਰ ਐਡੀ ਕਾਹਲੀ ਕੀ ਹੈ ਲੋਕਾਂ ਨੇ, ਕਰਨਾ ਕੀ ਹੈ ਚਾਂਦੀ ਦਾ ਜਿਹੜਾ ਖਰੀਦ ਖਰੀਦ ਕੇ ਇਦਾਂ ਧਰਨਗੇ ਤੇ ਮੁੜ ਕੇ ਸੋਨਾ 10 ਗ੍ਰਾਮ ਇੰਨਾ ਕੁ ਹੋਊਗਾ, ਇਹ ਤੋਂ ਵੀ ਘੱਟ ਹੋਊਗਾ। ਇਹ ਹੈਗਾ 1,65,000 ਦਾ, ਚਾਂਦੀ 3.5 ਲੱਖ ਰੁਪਏ ਦੀ ਕਿਲੋ ਹੈ, ਕਿਲੋ ਐਡੀ ਤਾਂ ਹੋਊਗੀ, ਉਹ ਸੰਭਾਲਣੀ ਔਖੀ ਹੈ।
ਸੰਭਾਲਣੀ
10 ਕਿਲੋ ਥੋੜਾ ਕੋਈ ਖਰੀਦ ਕੇ ਰੱਖ ਸਕਦਾ, ਚੱਕਣੀ ਵੀ ਔਖੀ ਹੈ, ਵੇਚਣੀ ਵੀ ਔਖੀ ਹੈ। ਸੋਨਾ ਮੈਂ ਮੰਨਦਾ ਚੱਕਣਾ ਸੌਖਾ ਤੇ ਵਿਕ ਵੀ ਸੌਖਾ ਜਾਣਾ, ਪਰ ਜੇਕਰ ਰੇਟ 'ਚ ਕਿਤੇ ਪਟਾਕਾ ਪੈ ਗਿਆ ਫਿਰ ਕੀ ਬਣੂਗਾ? ਗੱਲ ਤਾਂ ਇੱਥੇ ਆ ਕੇ ਖੜਦੀ ਹੈ। ਮੈਂ ਤਾਂ ਇਸ ਕਰਕੇ ਕਹਿੰਦਾ ਸਰਕਾਰ ਨੂੰ ਵਿਸ਼ੇਸ਼ ਤੌਰ ਤੇ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਥੋੜ੍ਹੀ ਜਿਹੀ ਸਖਤਾਈ ਜ਼ਰੂਰ ਕਰੇ ਕਿ ਜਿਹੜੇ ਲੋਕ ਇਨਵੈਸਟਮੈਂਟ ਕਰ ਰਹੇ ਆ ਅੱਜ ਤਾਂ ਉਹ ਅੱਛੇ ਲਈ ਕਰ ਰਹੇ ਆ, ਅੱਛਾ ਹੋਣਾ ਵੀ ਚਾਹੀਦਾ। ਦੇਖੋ, ਜਿਨ੍ਹਾਂ ਨੇ 70,000 ਰੁਪਏ ਨੂੰ ਖਰੀਦਿਆ ਹੋਣਾ ਉਹਨਾਂ ਦਾ ਤਾਂ ਡਬਲ ਤੋਂ ਵੱਧ ਹੋ ਗਏ, ਠੀਕ ਹੈ।
ਬਿਲਕੁਲ ਹੋ ਗਈ।
ਜਿਨ੍ਹਾਂ ਨੇ ਹੁਣ ਖਰੀਦਣਾ 1.60 ਨੂੰ ਖਰੀਦਣਾ, ਉਹਨਾਂ ਦੇ 2 ਲੱਖ ਰੁਪਇਆ ਹੋ ਗਿਆ ਤਾਂ ਵੱਧ ਜਾਊਗਾ ਰੇਟ। 2-2.5 ਲੱਖ ਰੁਪਏ ਚਰਚਾ ਹੋ ਰਿਹਾ ਵੀ ਸੋਨਾ 2-2.5 ਲੱਖ ਰੁਪਏ ਤੱਕ ਜਾਊਗਾ ਹੀ ਜਾਊਗਾ।
ਹੁਣ 2-2.5 ਲੱਖ ਤੱਕ ਜਾ ਕੇ ਲਾਲਚ ਦੀ ਸੀਮਾ ਰੁਕ ਜਾਂਦੀ ਹੈ ਕਿ ਯਾਰ ਥੋੜ੍ਹਾ ਜਿਹਾ ਹੋਰ ਵੱਧ ਲੈਣ ਦੇ। ਜਦੋਂ ਥੋੜ੍ਹਾ ਜਿਹਾ ਹੋਰ ਵਧਣ ਵਾਲੇ ਚੱਕਰ 'ਚ ਪੈਂਦੇ ਆ ਨਾ, ਉਦੋਂ ਹੀ ਪਟਾਕਾ ਪੈਂਦਾ। ਸੋ ਇਸ ਕਰਕੇ ਜਿਹਨੇ ਤਾਂ ਲੌਂਗ ਟਰਮ ਲਈ ਇਨਵੈਸਟਮੈਂਟ ਕਰਨੀ ਹੈ ਵੀ ਅੱਜ ਲੈ ਕੇ ਰੱਖ ਲਿਆ ਵੀ 10 ਸਾਲ ਬਾਅਦ ਬੱਚੇ ਦਾ ਵਿਆਹ ਹੋਊਗਾ ਉਦੋਂ ਕੰਮ ਆ ਜਾਊਗਾ, ਜਾਂ 10 ਸਾਲ ਬਾਅਦ ਕੋਈ ਸਟੱਡੀ ਵਾਸਤੇ, ਕੋਈ ਮਕਾਨ ਬਣਾਉਣ ਵਾਸਤੇ ਕੰਮ ਆਊਗਾ, ਉਹ ਤਾਂ ਘਾਟਾ ਨਹੀਂ ਖਾਂਦੇ, ਕਿਉਂਕਿ 10 ਸਾਲ ਬਾਅਦ ਤਾਂ ਰੇਟ ਬਹੁਤ ਜ਼ਿਆਦਾ ਹੋਣਗੇ ਹੋਣਗੇ। ਪਰ ਜਿਹੜਾ ਸਮ ਟਾਈਮ ਇਨਵੈਸਟਮੈਂਟ ਕਰ ਰਿਹਾ ਕਿ ਹੁਣ ਖਰੀਦ ਲਓ ਜੀ, ਮਹੀਨੇ ਬਾਅਦ ਵੇਚ ਦਾਂਗੇ, 2 ਮਹੀਨੇ ਬਾਅਦ ਵੇਚ ਦਾਂਗੇ, ਜਾਂ ਕੁਝ ਲੋਕ ਪਲਾਟ, ਪ੍ਰਾਪਰਟੀ, ਕੁਝ ਹੋਰ ਸਮਾਨ ਵੇਚ ਕੇ ਸੋਨਾ ਖਰੀਦ ਰਹੇ ਆ, ਉਹਨਾਂ ਨੂੰ ਸਤਰਕ ਰਹਿਣ ਦੀ ਜ਼ਰੂਰਤ ਹੈ। ਇਹਦੇ ਅਸਲ ਪੁਆਇੰਟ ਤੱਕ ਜਾਓ ਵੀ ਆਖਰਕਾਰ ਮਹਿੰਗਾ ਹੋ ਕਿਉਂ ਰਿਹਾ, ਕਿਉਂਕਿ ਮੈਂ ਬੜੀ ਘੋਖ ਕੀਤੀ ਇਸ ਵਿਸ਼ੇ ਤੇ, ਮਹਿੰਗਾ ਕਿਉਂ ਹੋ ਰਿਹਾ, ਕਿਸੇ ਕੋਲ ਸਟੀਕ ਜਵਾਬ ਨਹੀਂ ਹੈ।
ਪਰ ਮਹਿੰਗੇ ਹੋਣ ਵਾਲੀ ਜਿਵੇਂ ਤੁਸੀਂ ਗੱਲ ਕੀਤੀ ਆ, ਇਹ ਤਾਂ ਕਹਿੰਦੇ ਘੰਟਿਆਂ ਘੰਟਿਆਂ ਵਿੱਚ ਰੇਟ ਰਿਵਾਈਜ਼ ਹੋ ਰਿਹਾ ਹੈਗਾ, ਜਿਵੇਂ ਜਿਵੇਂ ਕਰ ਰਹੇ ਸੀਗੇ।
ਬਿਲਕੁਲ ਵਧ ਰਿਹਾ, ਬਿਲਕੁਲ ਵਧ ਰਿਹਾ ਜੀ। ਘੰਟਾ ਪਹਿਲਾਂ ਫੋਨ ਕੀਤਾ ਸੀ, ਉਹ ਕਹਿੰਦੇ 1,64,000 ਰੁਪਏ, ਹੁਣ ਫੋਨ ਕੀਤਾ ਕਹਿੰਦੇ 1,65,000 ਹੈ। ਜਦੋਂ ਆਪਣੀ ਇੰਟਰਵਿਊ ਮੈਨੂੰ ਲੱਗਦਾ ਕੱਲ੍ਹ ਨੂੰ ਚੱਲੂਗੀ, ਉਦੋਂ ਕੱਲ੍ਹ ਨੂੰ ਮੈਂ ਦੋਸਤਾਂ ਨੂੰ ਦੱਸੂਗਾ ਵੀ ਕਮੈਂਟ ਬਾਕਸ ਦੇ ਵਿੱਚ ਦੱਸੋ ਵੀ ਹੁਣ ਕੀ ਰੇਟ ਹੋ ਗਿਆ, ਕਿ ਅੱਜ ਤੋਂ ਮਤਲਬ ਕੱਲ੍ਹ ਸਵੇਰੇ 10 ਘੰਟੇ ਦੇ ਵਿੱਚ, 12 ਘੰਟੇ ਦੇ ਵਿੱਚ, 14 ਘੰਟੇ ਦੇ ਵਿੱਚ ਕਿੰਨਾ ਰੇਟ ਵਧੂਗਾ। ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਅੱਜ ਸੋਨੇ ਦਾ ਭਾਅ ਕੀ ਹੈ, 24 ਕੈਰਟ ਦੇ ਸੋਨੇ ਦੀ ਗੱਲ ਹੋ ਰਹੀ ਹੈ। ਸੋ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਜੋਖਮ ਵੀ ਜਾਂਚ ਲੈਣਾ ਚਾਹੀਦਾ, ਚੈੱਕ ਤਾਂ ਕਰਨ ਦੀ ਕੋਸ਼ਿਸ਼ ਕਰੋ ਵੀ ਆਖਰ ਕਾਰਨ ਕੀ ਹੈ। ਦੇਖੋ ਸਾਨੂੰ ਹਜੇ ਤੱਕ ਕਾਰਨ ਸਮਝ ਨਹੀਂ ਆਇਆ, ਜਿਹੜਾ ਬੈਟਰੀਆਂ ਵਾਲਾ ਜਾਂ ਹੋਰ ਹੈ
ਕਿਉਂਕਿ ਕੋਈ ਕੈਮਰੇ ਸਾਹਮਣੇ ਬੋਲਣ ਨੂੰ, ਜਿਹਦੀ ਵੀ ਗੱਲ ਕਰ ਰਹੀ ਹੈ, ਜਿਹੜੇ ਗੋਲਡ ਦੇ ਨਾਲ ਸੰਬੰਧਿਤ ਲੋਕ ਨੇ, ਉਹ ਕੁਝ ਬੋਲਣ ਨੂੰ ਤਿਆਰ ਵੀ ਨਹੀਂ ਹੈਗੇ ਨਾ ਕੈਮਰੇ ਸਾਹਮਣੇ।
ਤਿਆਰ ਨਹੀਂ ਹੈ। ਹਾਂ,
ਉਹ ਕਹਿ ਰਹੇ ਇੰਟਰਨੈਸ਼ਨਲ ਮਾਰਕੀਟ ਆ, ਹੁਣ ਇੰਟਰਨੈਸ਼ਨਲ ਮਾਰਕੀਟ ਚਲਾ ਕੌਣ ਰਿਹਾ, ਇਹ ਵੀ ਨਹੀਂ ਕਲੀਅਰ ਹੈ ਨਾ।
ਇੰਟਰਨੈਸ਼ਨਲ ਮਾਰਕੀਟ ਕੌਣ ਚਲਾ ਰਿਹਾ, ਕਿਵੇਂ ਚੱਲ ਰਹੀ ਹੈ, ਰੇਟ ਕਿਵੇਂ ਉਛਾਲ ਮਾਰ ਰਿਹਾ ਐਡਾ। ਅੱਜ 92 ਰੁਪਏ ਡਾਲਰ ਹੋ ਗਿਆ ਜੀ, ਠੀਕ ਹੈ। ਤੁਸੀਂ ਇਹ ਦੇਖੋ ਵੀ ਉਹ 92 ਰੁਪਏ ਗਿਆ, ਉਹਦਾ ਕੋਈ ਪਤਾ ਤਾਂ ਲੱਗ ਰਿਹਾ ਵੀ ਕਿਉਂ ਗਿਆ, ਕਿਵੇਂ ਗਿਆ, ਕੀ ਹੋਇਆ, ਇਹਦੇ ਬਾਰੇ ਕੋਈ ਚਰਚਾ ਨਹੀਂ ਕਰ ਰਿਹਾ। ਹੁਣ ਪੈਟਰੋਲ ਮਹਿੰਗਾ ਹੁੰਦਾ ਜੀ, ਉਹਦੇ ਬਾਰੇ ਦੱਸਿਆ ਜਾਂਦਾ ਵੀ ਇਹ ਜਿਹੜਾ ਕੱਚਾ ਪੈਟਰੋਲ ਹੈ ਜਾਂ ਕੱਚਾ ਤੇਲ ਹੈ, ਇਹਦਾ ਡਰਮ ਰੇਟ ਇੰਨਾ ਮਹਿੰਗਾ ਹੋ ਗਿਆ ਤੇ ਇਸ ਕਰਕੇ ਪੈਟਰੋਲ ਦੀਆਂ ਕੀਮਤਾਂ ਵਧ ਗਈਆਂ। ਇਹਦੇ ਬਾਰੇ ਕੋਈ ਵੀ ਸਪਸ਼ਟੀਕਰਨ ਨਹੀਂ ਦੇ ਰਿਹਾ, ਨਾ ਸਰਕਾਰ ਕੋਈ ਦੱਸ ਰਹੀ ਹੈ, ਨਾ ਕੋਈ ਬੁੱਧੀਜੀਵੀ ਕੁਝ ਬੋਲ ਰਿਹਾ, ਨਾ ਹੀ ਸੋਨੇ ਨਾਲ ਡੀਲ ਕਰਨ ਵਾਲੇ ਲੋਕ ਕੁਝ ਬੋਲ ਰਹੇ। ਇਸ ਕਰਕੇ ਆਪਾਂ ਨੂੰ ਇਸ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਵੀ ਜੇਕਰ ਤੁਸੀਂ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਖੂਨ ਪਸੀਨੇ ਦੀ ਗਾੜ੍ਹੀ ਕਮਾਈ ਹੁੰਦੀ ਹੈ, ਲੋਕਾਂ ਨੇ ਜੋੜੇ ਹੁੰਦੇ ਆ ਪੈਸੇ, ਉਹਦੇ ਤੇ ਇਨਵੈਸਟਮੈਂਟ ਹੋ ਰਹੀ ਹੈ, ਕਿਉਂਕਿ ਇਹ ਜੇਵਰ ਵਾਸਤੇ ਇਨਵੈਸਟਮੈਂਟ ਨਹੀਂ ਹੋ ਰਹੀ। ਜੇਵਰ ਤਾਂ ਹੁੰਦਾ ਨਾ ਇੱਕ ਵਾਰ ਲੈ ਲਿਆ ਕੋਈ ਗੱਲ ਨਹੀਂ, ਉਹ ਤਾਂ ਕਿਹੜਾ ਵੇਚਣਾ ਹੁੰਦਾ, ਪਰ ਇਹ ਸੋਨਾ ਇਨਵੈਸਟਮੈਂਟ ਵਾਸਤੇ ਹੈ। ਇਸ ਕਰਕੇ ਬੇਨਤੀ ਹੈ ਚੈੱਕ ਕੀਤਾ ਜਾਵੇ, ਸਰਕਾਰ ਨੂੰ ਬੇਨਤੀ ਚੈੱਕ ਰੱਖਿਆ ਜਾਵੇ।
ਬਿਲਕੁਲ, ਤਾਂ ਬਹੁਤ ਵੱਡੀ ਚਰਚਾ ਇਸ ਦੇ ਉੱਪਰ ਜ਼ਰੂਰ ਹੋਈ ਹੈਗੀ ਹੈ। ਪਰ ਗੱਲ ਕਰੀਏ ਪੁਰਾਣੇ ਸਮੇਂ ਦੀ ਤਾਂ ਬਜ਼ੁਰਗ ਕਹਿੰਦੇ ਸੀਗੇ, ਚਾਹੇ ਆਪਣੇ ਪੜਦਾਦੀਆਂ ਪੜਦਾਦੀਆਂ ਦੀ ਗੱਲ ਕਰ ਲਈਏ ਤਾਂ ਉਸ ਸਮੇਂ ਉਹ ਸੋਨੇ ਨੂੰ ਜਿਹੜਾ ਹੈਗਾ ਇਕੱਠਾ ਕਰਕੇ ਰੱਖਦੇ ਸੀਗੇ, ਆਪਣੇ ਕੋਲ ਜਮ੍ਹਾਂ ਕਰਕੇ ਰੱਖਦੇ ਸੀ ਕਿ ਇਹ ਤੁਹਾਡਾ ਗਹਿਣਾ ਇੱਕ, ਇਹ ਤੁਹਾਡਾ ਇੱਕ ਐਸੈਟ ਆ ਜਿਹਨੂੰ ਜਦੋਂ ਮਰਜ਼ੀ ਜਾਂਦੇ ਹੋਏ ਵੇਚ ਦਿਓ, ਤੁਹਾਨੂੰ ਪੈਸਿਆਂ ਦੀ ਲੋੜ ਹੈ। ਪਰ ਲੋਕਾਂ ਦੇ ਪਿੱਛੇ ਇੰਨੀ ਹੋੜ ਜਿਹੜੀ ਲੋਕਾਂ ਦੀ ਆਪਸ ਦੇ ਵਿੱਚ ਲੱਗੀ ਹੋਈ ਆ, ਮਤਲਬ ਭੱਜਣ ਭਜਾਰ ਹੋ ਰਹੇ ਨੇ, ਬਾਜ਼ਾਰਾਂ ਦੇ ਵਿੱਚ ਜਾ ਰਹੇ ਨੇ, ਸੁਨਿਆਰੇ ਦੁਕਾਨਾਂ ਦੇ ਉੱਪਰ ਤੁਸੀਂ ਦੇਖੋ ਭੀੜ ਲੱਗੀ ਪਈ ਹੈ, ਲੋਕ ਖਰੀਦ ਰਹੇ ਨੇ। ਤਾਂ ਉਹ ਇੱਕ ਵੱਡਾ ਸਵਾਲ ਜ਼ਰੂਰ ਹੈ, ਇਸ ਦੇ ਪਿੱਛੇ ਕੀ ਹੋ ਸਕਦਾ, ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕਿਵੇਂ ਅਪ ਜਾ ਰਹੀ ਹੈ, ਕੌਣ ਲੋਕ ਇਸ ਨੂੰ ਅਪ ਕਰ ਰਹੇ ਨੇ। ਤੇ ਦੂਜੇ ਪਾਸੇ ਇੱਕ ਸਵਾਲ ਹੋਰ ਜ਼ਰੂਰ ਸ਼ਰਮਾ ਜੀ ਨੇ ਕਿਹਾ ਸੀਗਾ ਕਿ ਇਸ ਦੇ ਵਿੱਚ ਜਿਹੜਾ ਜਿਹੜਾ ਸੋਨਾ ਖਰੀਦਿਆ ਜਾ ਰਿਹਾ ਉਹ ਕਿੰਨੇ ਕੁ ਟੈਕਸ ਕਿੰਨਾ ਕੁ ਦਿੱਤਾ ਜਾ ਰਿਹਾ ਹੈਗਾ, ਕੀ ਉਹ ਇੱਕ ਨੰਬਰ ਖਰੀਦਿਆ ਜਾ ਰਿਹਾ, ਦੋ ਨੰਬਰ ਦੇ ਵਿੱਚ ਖਰੀਦਿਆ, ਸਰਕਾਰ ਕੋਲ ਇਸ ਦੇ ਅੰਕੜੇ ਜਾ ਰਹੇ ਨੇ, ਇਹ ਵੀ ਜ਼ਰੂਰ ਦੇਖਣ ਵਾਲੀ ਗੱਲ ਆ। ਪਰ ਦੇਖਦੇ ਹੁਣ ਸੋਨਾ ਜਿਵੇਂ ਘੰਟਿਆਂ ਦੀ ਗੱਲ ਕਰ ਲਈ 1.65 ਆ, ਹੁਣ ਅੱਜ ਤੋਂ 10 ਘੰਟੇ ਬਾਅਦ ਕੀ ਹੋਊਗਾ ਕਮੈਂਟ ਬਾਕਸ ਦੇ ਵਿੱਚ ਦੱਸੋ। ਆਪਣੇ ਆਪਣੇ ਸ਼ਹਿਰ ਦੇ ਲੋਕਾਂ ਦੀ ਗੱਲ ਕਰ ਦਈਏ ਏਰੀਆ ਦੀ ਗੱਲ ਕਰ ਲਈਏ, ਚਾਹੇ ਆਪਣੇ ਆਪਣੇ ਸੂਬਿਆਂ ਦੀ ਗੱਲ ਕਰ ਲਈਏ, ਤੁਸੀਂ ਕਿਹੜੇ ਕਿਹੜੇ ਪ੍ਰਾਂਤਾਂ ਨਾਲ, ਰਾਜਾਂ ਨਾਲ ਜੁੜੇ ਹੋਏ ਹੋ, ਉਹ ਦੱਸੋ ਕਿ ਤੁਹਾਡੇ ਏਰੀਆ ਦੇ ਵਿੱਚ ਇਸ ਸਮੇਂ ਸੋਨੇ ਦਾ ਰੇਟ ਕੀ ਚੱਲ ਰਿਹਾ ਤੇ ਇਸ ਸਮੇਂ ਇਹ ਵੱਧ ਕਿਉਂ ਰਿਹਾ, ਇਹ ਵੀ ਜ਼ਰੂਰ ਸਾਨੂੰ ਦੱਸੋ। ਕੈਮਰਾ ਪਰਸਨ ਗੁਰਜੋਤ ਸਿੰਘ ਦੇ ਨਾਲ ਕਰਨਵੀਰ ਰੰਧਾਵਾ, arth TV Punjab.